ਹਾਂਜੀ, ਸਵਾਗਤ ਹੈ ਤੁਹਾਡਾ ਖਤਰਾ L S I K YouTube channel ਤੇ, ਜਿੱਥੇ ਆਪਾਂ ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਲਈ ਜਾਣਕਾਰੀ ਵਾਲੀਆਂ ਪਾਈਆਂ ਹੋਈਆਂ ਨੇ। ਅੱਜ ਦੀ ਵੀਡੀਓ ਜੀ ਮੌਸਮ ਨੂੰ ਲੈ ਕੇ, ਜਿਹੜੇ ਅਗਲੇ ਚੌਵੀ ਤੋਂ ਅਠਤਾਲੀ ਘੰਟੇ ਪੰਜਾਬ ਦੇ, ਹਰਿਆਣੇ ਦੇ ਤੇ ਕੁਝ ਇਲਾਕੇ ਰਾਜਸਥਾਨ ਦੇ ਜਿਹੜੇ ਬਾਰਿਸ਼ ਹੈ ਪੈ ਸਕਦੀ ਹੈ ਧੂੜ ਹਨੇਰੀ ਨਾਲ। ਤੇ ਅੱਜ ਵੀ ਇੱਕ ਜੂਨ ਨੂੰ ਜਿਹੜੀ ਸ਼ਾਮ ਨੂੰ ਧੂੜ ਹਨੇਰੀ ਤੇ ਬਾਰਿਸ਼ ਹੈ ਜਿਹੜੀ ਆ ਸਕਦੀ ਹੈਗੀ। ਕੁਝ ਜਗ੍ਹਾ 'ਤੇ ਹਨੇਰੀ ਤਕੜੀ ਰਹਿ ਸਕਦੀ ਹੈ। ਪੰਜਾਬ ਦੇ ਜਿਹੜੇ ਜ਼ਿਲ੍ਹੇ ਨੇ ਮਾਲਵੇ ਦੇ, ਉੱਥੇ ਬਾਰਿਸ਼ ਦਾ ਪ੍ਰਭਾਵ ਹੈ ਜਿਹੜਾ ਜ਼ਿਆਦਾ ਰਹੂਗਾ, ਜਿਵੇਂ ਕਿ ਬਠਿੰਡਾ, ਮਾਨਸਾ ਆਦਿ ਜ਼ਿਲ੍ਹੇ, ਹਰਿਆਣੇ ਦੇ ਸਰਸਾ, ਫਤਿਹਾਬਾਦ ਅਤੇ ਹੋਰ ਕਈ ਜ਼ਿਲ੍ਹੇ ਤਾਂ ਇਹ ਏਰੀਏ 'ਚ ਜਿਹੜਾ ਮੁੱਖ ਰਹਿਣਗੇ। ਬਾਕੀ ਹੋਰ ਵੀ ਪੰਜਾਬ ਅਤੇ ਹਰਿਆਣੇ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਜਿਹੜੀ ਹਨੇਰੀ ਹੈ ਉਹ ਚੱਲ ਸਕਦੀ ਹੈ ਅਤੇ ਬਾਰਿਸ਼ ਹੈ ਪੈ ਸਕਦੀ ਹੈ। ਕੁੱਲ ਮਿਲਾ ਕੇ ਜਿਹੜੀ ਗਰਮੀ ਤੋਂ ਥੋੜ੍ਹੀ ਬਹੁਤ ਰਾਹਤ ਮਿਲਣ ਦੀ ਸੰਭਾਵਨਾ ਹੈਗੀ ਅਤੇ ਅਗਲੇ ਆਉਣ ਵਾਲੇ ਦੋ ਤੋਂ ਤਿੰਨ ਦਿਨ, ਪੰਜ ਜੂਨ ਤੱਕ, ਛੇ ਜੂਨ ਤੱਕ ਇਹ ਸੰਭਾਵਨਾ ਜਿਹੜੀ ਹਲਕੀਆਂ ਗਤੀਵਿਧੀਆਂ ਜਿਹੜੀਆਂ ਬਾਰਿਸ਼ ਅਤੇ ਧੂੜ ਹਨੇਰੀ ਦੀਆਂ ਹੁੰਦੀਆਂ ਰਹਿਣਗੀਆਂ। ਅਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।